ਖਾਸ ਖਬਰ ਪੰਜਾਬ ਵਾਸੀਆਂ ਵਾਸਤੇ, ਜਿਨ੍ਹਾਂ ਨੂੰ ਲੋਨ ਦੀ ਉਡੀਕ ਹੈ, ਮੁਫਤ ਲੋਨ ਦੀ ਉਡੀਕ ਹੈ। ਪੰਜਾਬ ਨੈਸ਼ਨਲ ਬੈਂਕ ਦੇ ਰਿਹਾ 1 ਲੱਖ ਰੁਪਏ ਦਾ ਮੁਫਤ ਲੋਨ, ਦੀਵਾਲੀ ਦਾ ਵੱਡਾ ਤੋਹਫਾ। 1 ਲੱਖ ਰੁਪਏ ਤੱਕ ਮਾਫ, ਤੁਸੀਂ ਮੁਫਤ ਲੋਨ ਲੈ ਸਕਦੇ ਜੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਵੀਡੀਓ ਦੇ ਅਖੀਰ ਤੱਕ ਬਣੇ ਰਿਹਾ ਜੇ। ਪਹਿਲਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਪੰਜਾਬ ਨੈਸ਼ਨਲ ਬੈਂਕ ਵੱਲੋਂ ਕਿਹੜੇ-ਕਿਹੜੇ ਲੋਨ ਮੁਹੱਈਆ ਕਰਵਾਏ ਜਾ ਰਹੇ ਨੇ। ਨੰਬਰ 1 ਤੇ ਜੋ ਕਿ ਪਸ਼ੂ ਪਾਲਣ ਲੋਨ, ਜੋ ਕਿ ਡੇਅਰੀ ਪਸ਼ੂ ਪਾਲਣ ਲੋਨ ਵਾਸਤੇ ਗਾਂ, ਇਸ ਦਾ ਉਦੇਸ਼ ਗਾਂ, ਭੈਂਸ, ਬੱਕਰੀ ਆਦਿ ਖਰੀਦਣ ਲਈ ਸਬਸਿਡੀ 50% ਤੋਂ ਲੈ ਕੇ 70% ਤੱਕ ਦੀ ਜੋ ਸਹਾਇਤਾ ਦਿੱਤੀ ਜਾਂਦੀ। ਸਰਕਾਰੀ ਯੋਜਨਾ ਅਨੁਸਾਰ ਤੁਹਾਨੂੰ ਜੋ 70% ਸਬਸਿਡੀ ਦਿੱਤੀ ਜਾਂਦੀ ਹੈ। ਇਹਦੇ ਵਿੱਚ ਜੋ ਤੁਹਾਡੇ ਦਸਤਾਵੇਜ਼ ਲੱਗਣ ਵਾਲੇ ਆਧਾਰ ਕਾਰਡ, ਬੈਂਕ ਦੀ ਪਾਸਬੁੱਕ, ਪਸ਼ੂ ਪਾਲਣ ਦੀ ਜਾਣਕਾਰੀ, ਜ਼ਮੀਨ ਦੇ ਕਾਗਜ਼। ਇਸ ਦੀ ਵਾਪਸੀ ਦਾ ਸਮਾਂ ਹੈਗਾ ਜੋ 3 ਤੋਂ ਲੈ ਕੇ 5 ਸਾਲਾਂ ਤੱਕ ਦਾ ਜੋ ਵਾਪਸੀ ਦਾ ਸਮਾਂ ਇਸ ਦਾ ਹੈਗਾ। ਇਸ ਤੋਂ ਅੱਗੇ ਨੰਬਰ 2 ਤੇ ਖੇਤੀਬਾੜੀ ਲੋਨ ਮੁਹੱਈਆ ਕਰਵਾਇਆ ਜਾਂਦਾ ਹੈ, ਜੋ ਕਿ ਐਗਰੀਕਲਚਰ ਲੋਨ ਹੁੰਦਾ। ਇਸ ਦਾ ਉਦੇਸ਼ ਹੁੰਦਾ ਬੀਜ, ਖਾਦ, ਟਰੈਕਟਰ ਜਾਂ ਸਿੰਚਾਈ ਦੇ ਸਮਾਨ ਲਈ, ਜੋ ਵਿਆਜ ਹੈਗੀ ਦਰ ਘੱਟ ਤੇ ਸਰਕਾਰੀ ਰਾਹਤ ਨਾਲ ਹੁੰਦੀ ਹੈ। ਇਸ ਦੀ ਯੋਗਤਾ ਕਿਸਾਨ ਜਾਂ ਖੇਤੀ ਨਾਲ ਸੰਬੰਧਿਤ ਵਿਅਕਤੀ ਇਸ ਦਾ ਵਿੱਚ ਲਾਭ ਲੈ ਸਕਦੇ ਨੇ। ਇਸ ਤੋਂ ਅਗਲੇ ਲੋਨ ਵੱਲ ਚੱਲਦੇ ਹਾਂ। ਨੰਬਰ 3 ਤੇ ਜੋ ਘਰ ਬਣਾਉਣ ਵਾਸਤੇ ਹੋਮ ਲੋਨ, ਇਸ ਦਾ ਉਦੇਸ਼ ਹੈ ਨਵੇਂ ਘਰ ਬਣਾਉਣ ਜਾਂ ਪੁਰਾਣਾ ਘਰ ਦੇ ਖਰੀਦਣ ਲਈ ਲੋਨ ਜੋ ਮੁਹੱਈਆ ਕਰਵਾਇਆ ਜਾਂਦਾ। ਇਸ ਲੋਨ ਦੀ ਜੋ ਰਕਮ ਹੈਗੀ 5 ਲੱਖ ਤੋਂ ਲੈ ਕੇ 1 ਕਰੋੜ ਤੱਕ ਜੋ ਤੁਹਾਨੂੰ ਲੋਨ ਮਿਲ ਸਕਦਾ। ਇਸ ਵਾਪਸੀ ਦਾ ਸਮਾਂ 20 ਸਾਲਾਂ ਤੱਕ ਦਾ ਹੈਗਾ ਹੈ। ਇਸ ਦੇ ਵਿੱਚ ਸਹੂਲਤ ਤੁਹਾਨੂੰ ਆਨਲਾਈਨ ਅਪਲਾਈ ਕਰਨ ਦੀ ਸਹੂਲਤ ਦਿੱਤੀ ਜਾਂਦੀ। ਤੁਸੀਂ ਆਨਲਾਈਨ ਇਸ ਵਿੱਚ ਅਪਲਾਈ ਕਰ ਸਕਦੇ ਜੇ ਤੇ ਤੁਸੀਂ ਇਹ ਲੋਨ ਪ੍ਰਾਪਤ ਕਰ ਸਕਦੇ ਜੇ। ਇਹ ਲੋਨ ਤੁਹਾਨੂੰ 5 ਲੱਖ ਰੁਪਏ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦੀ ਸਹੂਲਤ ਦਿੰਦਾ ਹੈ, ਜਿਸ ਵਿੱਚ ਤੁਸੀਂ ਆਪਣਾ ਘਰ ਬਣਾਉਣ ਵਾਸਤੇ ਇਸ ਨੂੰ ਵਰਤ ਸਕਦੇ ਜੇ ਜਾਂ ਨਵਾਂ ਘਰ ਖਰੀਦਣ ਵਾਸਤੇ ਜਾਂ ਨਵਾਂ ਘਰ ਬਣਾਉਣ ਵਾਸਤੇ ਇਸ ਨੂੰ ਵਰਤ ਸਕਦੇ ਜੇ। ਇਹ ਪੰਜਾਬ ਨੈਸ਼ਨਲ ਬੈਂਕ ਵੱਲੋਂ ਇਹ ਵੀ ਸਕੀਮ ਲਾਗੂ ਕੀਤੀ ਜਾਂਦੀ ਹੈ। ਇਸ ਤੋਂ ਅਗਲਾ ਲੋਨ ਹੈਗਾ ਜੋ ਸਿੱਖਿਆ ਲੋਨ, ਐਜੂਕੇਸ਼ਨ ਲੋਨ। ਇਸ ਦਾ ਉਦੇਸ਼ ਹੈਗਾ ਦੇਸ਼ ਜਾਂ ਵਿਦੇਸ਼ ਵਿੱਚ ਪੜ੍ਹਾਈ ਲਈ ਜੋ ਤੁਸੀਂ ਲੋਨ ਲੈ ਸਕਦੇ ਜੇ। ਇਸ ਲੋਨ ਦੀ ਰਕਮ ਹੈਗੀ 10 ਲੱਖ ਰੁਪਏ ਦੇਸ਼ ਲਈ ਅਤੇ 20 ਲੱਖ ਰੁਪਏ ਵਿਦੇਸ਼ ਲਈ। ਜੇਕਰ ਕੋਈ ਬਾਹਰ ਜਾਂਦਾ ਹੈ ਤਾਂ ਉਸ ਦੇ ਲਈ 20 ਲੱਖ ਰੁਪਏ। ਜੇਕਰ ਕੋਈ ਆਪਣੇ ਦੇਸ਼ ਵਿੱਚ ਪੜ੍ਹਦਾ ਹੈ, ਕੋਈ ਬੱਚਾ ਪੜ੍ਹਦਾ ਹੈ ਜਾਂ ਪੜ੍ਹਾਈ ਕਰਦਾ ਹੈ ਜਾਂ ਤੁਸੀਂ ਪੜ੍ਹਨ ਵਾਲੇ ਹੋ, ਤਾਂ ਤੁਹਾਨੂੰ 10 ਲੱਖ ਰੁਪਏ ਦੇ ਤੱਕ ਦਾ ਜੋ ਲੋਨ ਦਿੱਤਾ ਜਾਵੇਗਾ। ਇਸ ਦੀ ਜੋ ਵਿਆਜ ਦੀ ਦਰ ਹੈਗੀ ਘੱਟੋ ਘੱਟ ਅਤੇ ਆਸਾਨ ਕਿਸ਼ਤਾਂ ਵਿੱਚ ਤੁਹਾਨੂੰ ਜੋ ਵਿਆਜ ਲੱਗੇਗੀ, ਕਿੰਨੀ ਲੱਗੇਗੀ, ਇਸ ਦੇ ਬਾਰੇ ਵੀ ਤੁਹਾਨੂੰ ਦੱਸਿਆ ਜਾਵੇਗਾ। ਇਸ ਤੋਂ ਅਗਲਾ ਜੋ ਲੋਨ ਦਿੱਤਾ ਜਾਂਦਾ ਹੈ ਨੰਬਰ 5 ਤੇ ਪੰਜਾਬ ਨੈਸ਼ਨਲ ਬੈਂਕ ਵੱਲੋਂ business loan, ਜੋ ਛੋਟਾ ਵਪਾਰ ਲੋਨ, business loan MSME loan ਹੁੰਦਾ ਜੀ। ਇਸ ਦਾ ਉਦੇਸ਼ ਹੁੰਦਾ ਜੀ ਨਵਾਂ ਵਪਾਰ ਨੂੰ ਸ਼ੁਰੂ ਕਰਨਾ ਜਾਂ ਫਿਰ ਜੋ ਤੁਹਾਡਾ ਮੌਜੂਦਾ ਵਪਾਰ ਹੈਗਾ ਉਸ ਦੇ ਵਿੱਚ ਵਾਧਾ ਕਰਨਾ, ਉਸ ਨੂੰ ਵਧਾਉਣਾ, ਉਸ ਨੂੰ ਹੋਰ ਅੱਗੇ ਤੱਕ ਲੈ ਕੇ ਜਾਣਾ। ਇਸ ਲੋਨ ਦੀ ਰਕਮ ਹੈਗੀ 50,000 ਤੋਂ ਲੈ ਕੇ 5 ਕਰੋੜ ਤੱਕ ਦੀ। ਇਸ ਦੇ ਵਿੱਚ ਤੁਸੀਂ 50,000 ਤੋਂ ਲੈ ਕੇ 5 ਕਰੋੜ ਤੱਕ ਜੋ ਲੋਨ ਲੈ ਸਕਦੇ ਜੀ। ਇਸ ਯੋਜਨਾ ਦਾ ਜੋ ਕਿ ਯੋਜਨਾ ਹੈਗੀ ਪੰਜਾਬ ਨੈਸ਼ਨਲ ਬੈਂਕ ਮੁੰਦਰਾ ਲੋਨ ਯੋਜਨਾ, ਯਾਨੀ ਕਿ PMEGP loan ਆਦਿ। ਇਸ ਦੇ ਵਿੱਚ ਜੋ ਤੁਸੀਂ ਇਸ ਦੀ ਯੋਜਨਾ ਹੈਗੀ ਹੈ, ਤੁਸੀਂ ਇਹ ਵੀ ਲੋਨ ਲੈ ਸਕਦੇ ਜੇ, ਛੋਟਾ ਵਪਾਰ ਲੋਨ। ਹੁਣ ਤੁਹਾਨੂੰ ਦੱਸਦੇ ਨੇ ਤੁਸੀਂ ਮੁਫਤ ਲੋਨ ਕਿਸ ਤਰ੍ਹਾਂ ਲੈ ਸਕਦੇ, ਤੁਹਾਨੂੰ ਉਹ ਵੀ ਦੱਸਦੇ ਹਾਂ। ਇਸ ਦੇ ਨਾਲ ਅੱਗੇ ਚੱਲਦੇ ਹਾਂ।
ਪਹਿਲਾਂ ਤੁਹਾਨੂੰ ਦੱਸ ਦਿੰਦੇ ਤੁਸੀਂ ਇਹ ਪੰਜ ਲੋਨਾਂ ਦੇ ਵਾਸਤੇ ਅਪਲਾਈ ਕਿਸ ਤਰ੍ਹਾਂ ਕਰ ਸਕਦੇ ਜੀ, ਕਿਸ ਤਰ੍ਹਾਂ ਅਰਜ਼ੀ ਦੇ ਸਕਦੇ। ਇਸ ਦੀ ਅਰਜ਼ੀ ਦੇਣ ਦੀ ਪ੍ਰਕਿਰਿਆ ਹੈਗੀ ਜੀ, ਤੁਸੀਂ ਆਨਲਾਈਨ ਵੀ ਅਪਲਾਈ ਕਰ ਸਕਦੇ। ਇਸ ਵਿੱਚ ਤੁਹਾਨੂੰ ਦੱਸ ਦਿੰਦੇ ਨੇ, ਆਪਣੇ ਨੇੜਲੇ ਬੈਂਕ ਦੀ ਸ਼ਾਖਾ ਵਿੱਚ ਜਾਓ ਜਾਂ ਫਿਰ ਲੋਨ ਫਾਰਮ ਭਰੋ ਅਤੇ ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰੋ। ਬੈਂਕ ਵੱਲੋਂ ਜਾਂਚ ਹੋਵੇਗੀ, ਮਨਜ਼ੂਰੀ ਤੋਂ ਬਾਅਦ ਜੋ ਲੋਨ ਰਕਮ ਤੁਹਾਡੇ ਖਾਤੇ ਵਿੱਚ ਆਵੇਗੀ। ਇਸ ਵਿੱਚ ਤੁਸੀਂ ਆਨਲਾਈਨ ਵੀ ਅਪਲਾਈ ਵੀ ਕਰ ਸਕਦੇ ਜੀ, ਆਫਲਾਈਨ ਵੀ ਅਪਲਾਈ ਕਰ ਸਕਦੇ ਜੀ। ਆਫਲਾਈਨ ਦਾ ਵੀ ਤੁਹਾਨੂੰ ਤਰੀਕਾ ਦੱਸ ਦਿੱਤਾ, ਜਿਸ ਤਰ੍ਹਾਂ ਕਿ ਤੁਹਾਨੂੰ ਨੰਬਰ 1 ਤੇ ਆਪਣੇ ਬੈਂਕ ਦੇ ਵਿੱਚ ਜਾਣਾ ਹੋਵੇਗਾ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ। ਨੰਬਰ 2 ਤੇ ਲੋਨ ਫਾਰਮ ਭਰਨਾ ਹੋਵੇਗਾ, ਦਸਤਾਵੇਜ਼ ਜਮ੍ਹਾਂ ਕਰਨੇ ਹੋਣਗੇ, ਬੈਂਕ ਵੱਲੋਂ ਜਾਂਚ ਹੋਵੇਗੀ, ਫਿਰ ਨੰਬਰ 4 ਤੇ ਤੁਹਾਡੇ ਮਨਜ਼ੂਰੀ ਲੋਨ ਦਿੱਤਾ ਜਾਵੇਗਾ। ਜੇਕਰ ਤੁਸੀਂ ਬੈਂਕ ਜਾਏ ਬਿਨਾਂ ਪਤਾ ਕਰਨਾ ਚਾਹੁੰਦੇ, ਪੰਜਾਬ ਨੈਸ਼ਨਲ ਬੈਂਕ ਦਾ ਟੋਲ ਫ੍ਰੀ ਨੰਬਰ ਹੈਗਾ ਜੀ 1800 180 22 22। ਨੰਬਰ 2 ਤੇ ਨੰਬਰ ਹੈਗਾ ਜੀ 1800 103 22 22। ਇਹ ਹੈਗਾ ਪੰਜਾਬ ਨੈਸ਼ਨਲ ਬੈਂਕ ਦਾ ਹੈਲਪਲਾਈਨ ਨੰਬਰ ਹੈਗਾ। ਉਹਨਾਂ ਦੀ ਵੈਬਸਾਈਟ ਵੀ ਹੈਗੀ ਹੈ ਜੋ www.punjabindia.in। ਇਸ ਦੇ ਉੱਪਰ ਵੀ ਜਾ ਕੇ ਤੁਸੀਂ ਆਨਲਾਈਨ ਵੀ ਲੋਨ ਅਪਲਾਈ ਕਰ ਸਕਦੇ ਜੀ। ਜੇਕਰ ਤੁਹਾਨੂੰ ਤਰੀਕਾ ਪਤਾ ਹੈ ਜਾਂ ਤੁਹਾਡੇ ਘਰ ਵਿੱਚ ਕੋਈ ਪਰਿਵਾਰ ਵਿੱਚੋਂ ਪੜ੍ਹਿਆ ਲਿਖਿਆ ਹੋਇਆ ਹੈ, ਤਾਂ ਉਹ ਇਸ ਵੈਬਸਾਈਟ ਦੇ ਉੱਪਰ ਜਾ ਕੇ ਆਨਲਾਈਨ ਵੀ ਲੋਨ ਅਪਲਾਈ ਕਰ ਸਕਦੇ ਨੇ ਇਹਨਾਂ ਪੰਜਾਂ ਵਿੱਚੋਂ। ਹੁਣ ਤੁਹਾਨੂੰ ਦੱਸਦੇ ਨੇ ਤੁਹਾਨੂੰ ਇਹ ਲੋਨ ਫ੍ਰੀ ਕਿਸ ਤਰ੍ਹਾਂ ਮਿਲ ਸਕਦਾ ਹੈ। ਪਹਿਲਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕੁਝ। ਪੰਜਾਬ ਨੈਸ਼ਨਲ ਬੈਂਕ ਵੱਲੋਂ ਪਸ਼ੂ ਪਾਲਣ ਲੋਨ ਵਾਸਤੇ ਕਿਸਾਨਾਂ ਲਈ ਇੱਕ ਨਵੀਂ PNB pashu loan scheme 2025 ਸ਼ੁਰੂ ਕੀਤੀ ਗਈ ਹੈ। ਇਸ ਯੋਜਨਾ ਦੇ ਤਹਿਤ ਕਿਸਾਨਾਂ ਨੂੰ ਗਾਂ, ਭੈਂਸ, ਯਾਨੀ ਕਿ ਗਾਂ, ਮੱਝ, ਬੱਕਰੀ ਆਦਿ ਖਰੀਦਣ ਲਈ ਲੋਨ ਦੇ ਨਾਲ 70% ਤੱਕ ਦੀ ਜੋ ਸਬਸਿਡੀ ਦਿੱਤੀ ਜਾਵੇਗੀ। ਜੇਕਰ ਤੁਸੀਂ ਮੁਰਗੀਆਂ ਦਾ ਫਾਰਮ ਖੋਲ੍ਹਦੇ ਜੇ, ਫਿਰ ਗਾਵਾਂ ਦਾ ਗਊਸ਼ਾਲਾ ਖੋਲ੍ਹਦੇ ਜੇ, ਡੇਅਰੀ ਫਾਰਮ ਖੋਲ੍ਹਦੇ ਜੇ, ਕੁਛ ਵੀ ਖੋਲ੍ਹਦੇ ਜੇ, ਤੁਹਾਨੂੰ 70% ਦੀ ਸਬਸਿਡੀ ਦਿੱਤੀ ਜਾਵੇਗੀ। ਯਾਨੀ ਕਿ ਜੇਕਰ ਤੁਸੀਂ 1 ਲੱਖ ਰੁਪਏ ਦਾ ਲੋਨ ਲੈਂਦੇ ਜੇ, ਉਹਦੇ ਵਿੱਚ ਤੁਹਾਨੂੰ 70,000 ਰੁਪਏ ਮਾਫ ਕੀਤਾ ਜਾਵੇਗਾ, ਜਿਸ ਦੇ ਵਿੱਚ ਤੁਸੀਂ 30,000 ਭਰਨਾ ਹੋਵੇਗਾ, 30,000 ਤੋਂ ਵੀ ਘੱਟ ਭਰਨਾ ਹੋਵੇਗਾ। ਉਹ ਵੀ ਤੁਹਾਨੂੰ ਦੱਸਿਆ ਜਾਵੇਗਾ ਕਿਸ ਤਰ੍ਹਾਂ ਤੁਸੀਂ 30,000 ਤੋਂ ਵੀ ਘੱਟ ਭਰ ਸਕਦੇ ਜੇ ਪੰਜਾਬ ਨੈਸ਼ਨਲ ਬੈਂਕ ਵਿੱਚ, ਜੋ ਕੋਈ 70% ਤੋਂ ਵੀ ਜ਼ਿਆਦਾ ਤੁਹਾਨੂੰ ਸਬਸਿਡੀ ਮਿਲੇਗੀ। ਇਹ ਸਕੀਮ ਜੋ ਸ਼ੁਰੂ ਕੀਤੀ ਜਾ ਰਹੀ ਹੈ, ਪੰਜਾਬ ਨੈਸ਼ਨਲ ਬੈਂਕ ਵੱਲੋਂ ਨਹੀਂ ਬਲਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਕਿ ਸਬਸਿਡੀ ਜੋ ਤੁਹਾਨੂੰ 70% ਮਿਲੇਗੀ, ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ। ਇਸ ਦੇ ਵਿੱਚ ਬੈਂਕ ਨੂੰ ਵੀ ਫਾਇਦਾ ਹੋਵੇਗਾ ਤੇ ਤੁਹਾਨੂੰ ਵੀ ਫਾਇਦਾ ਹੋਵੇਗਾ। ਇਹ ਲੋਨ ਦੀ ਰਕਮ ਹੈ ਜੋ ਸਬਸਿਡੀ ਦਾ ਵੇਰਵਾ ਤੁਹਾਨੂੰ ਦੱਸ ਦਿੰਦੇ ਹਾਂ। ਪਹਿਲਾਂ ਲੋਨ ਰਕਮ ਲੈਣ ਵਾਸਤੇ 50,000 ਤੋਂ ਲੈ ਕੇ ਤੁਸੀਂ ਜੋ ਕਿ 5 ਲੱਖ ਤੱਕ ਦਾ ਇਸ ਦੇ ਵਿੱਚ ਲੋਨ ਲੈ ਸਕਦੇ। ਜੇਕਰ ਤੁਸੀਂ 5 ਲੱਖ ਦਾ ਲੋਨ ਲੈਂਦੇ ਜੇ, ਤਾਂ ਤੁਹਾਨੂੰ 3.5 ਲੱਖ ਜੋ ਕਿ ਬਚ ਜਾਵੇਗਾ, ਜਿਸ ਵਿੱਚ ਤੁਸੀਂ 1.5 ਲੱਖ ਰੁਪਇਆ ਭਰਨਾ ਹੋਵੇਗਾ। ਕਿ ਮੋਟਾ ਮੋਟੇ ਤੁਹਾਨੂੰ ਦੱਸ ਦਿੰਦੇ ਆ ਕਿ ਜੇਕਰ ਤੁਸੀਂ 1 ਲੱਖ ਦਾ ਲੋਨ ਲੈਂਦੇ ਜੇ, ਤਾਂ ਤੁਹਾਨੂੰ 70% ਸਬਸਿਡੀ ਦੇ ਹਿਸਾਬ ਨਾਲ ਤੁਹਾਨੂੰ 70,000 ਰੁਪਇਆ ਮਾਫੀ ਦਿੱਤੀ ਜਾਵੇਗੀ, ਛੂਟ ਦਿੱਤੀ ਜਾਵੇਗੀ। ਜੇਕਰ ਤੁਸੀਂ 5 ਲੱਖ ਦਾ ਲੋਨ ਲੈਂਦੇ ਜੇ, ਤਾਂ ਵੀ ਤੁਹਾਨੂੰ 70% ਤੋਂ ਵੱਧ ਸਬਸਿਡੀ ਮਿਲੇਗੀ, ਜਿਵੇਂ ਕਿ ਤੁਹਾਨੂੰ 3.5 ਲੱਖ ਰੁਪਇਆ ਮਾਫ ਕੀਤਾ ਜਾਵੇਗਾ, ਸਿਰਫ ਤੁਸੀਂ 1.5 ਲੱਖ ਰੁਪਇਆ ਭਰਨਾ ਹੋਵੇਗਾ। ਇਸ ਸਬਸਿਡੀ ਦੀ ਯੋਗਤਾ 50% ਤੋਂ ਲੈ ਕੇ 70% ਤੱਕ ਤੁਹਾਡੇ ਯੋਗਤਾ ਅਨੁਸਾਰ ਹੋਵੇਗੀ, ਯਾਨੀ ਕਿ ਐਸਸੀ ਲਈ ਅਲੱਗ, ਬੀਸੀ ਲਈ ਅਲੱਗ, ਇਹ ਅਲੱਗ-ਅਲੱਗ ਕੋਟੇ ਦੇ ਹਿਸਾਬ ਨਾਲ ਤੁਹਾਡੀ ਜੋ ਯੋਗਤਾ ਤੈਅ ਕੀਤੀ ਜਾਵੇਗੀ, ਤੁਹਾਨੂੰ ਕਿੰਨੇ ਪਰਸੈਂਟ ਦੀ ਸਬਸਿਡੀ ਦਿੱਤੀ ਜਾਵੇਗੀ। ਜੇ ਵਾਪਸੀ ਦਾ ਸਮਾਂ 3 ਤੋਂ ਲੈ ਕੇ 5 ਸਾਲ ਤੱਕ 5 ਸਾਲ ਤੱਕ ਹੈ, ਜੋ ਕਿ ਤੁਹਾਡੇ ਵਾਸਤੇ ਬਹੁਤ ਵਧੀਆ ਹੈ। ਜੇਕਰ ਤੁਸੀਂ 5 ਲੱਖ ਦਾ ਲੋਨ ਲੈਂਦੇ ਜੇ, ਤੁਸੀਂ 1.5 ਲੱਖ 5 ਸਾਲਾਂ ਦੇ ਵਿੱਚ ਵਿੱਚ ਭਰਨਾ ਹੈ। ਜੇਕਰ 1 ਲੱਖ ਲੋਨ ਲੈਂਦੇ ਜੇ ਤਾਂ 30,000 ਭਰਨਾ ਹੈ। ਉਹ ਤੁਸੀਂ ਆਪਣੇ ਸਮਾਂ ਅਨੁਸਾਰ ਤੈਅ ਕਰ ਸਕਦੇ ਜੇ ਤੁਸੀਂ ਕਿੰਨਾ ਕਦੋਂ ਭਰ ਸਕਦੇ ਜੇ। ਇਸ ਦੇ ਵਿੱਚ ਜੋ ਤੁਹਾਡੇ ਲੋੜੀਂਦੇ ਦਸਤਾਵੇਜ਼ ਹੋਣ ਵਾਲੇ ਜ਼ਰੂਰੀ ਦਸਤਾਵੇਜ਼ ਦੇ ਬਾਰੇ ਤੁਹਾਨੂੰ ਜਾਣਕਾਰੀ ਪਹਿਲਾਂ ਦੇ ਦਿੰਦੇ ਹਾਂ। ਇਸ ਦੇ ਵਿੱਚ ਨੰਬਰ 1 ਤੇ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਤੁਹਾਡੀ ਪਾਸਬੁੱਕ ਹੋਣੀ ਚਾਹੀਦੀ। ਜੇਕਰ ਤੁਹਾਡੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਖਾਤਾ, ਤੁਹਾਡੇ ਕੋਲ ਪੰਜਾਬ ਨੈਸ਼ਨਲ ਬੈਂਕ ਦੀ ਪਾਸਬੁੱਕ ਹੋਣੀ ਬਹੁਤ ਜ਼ਰੂਰੀ ਹੈ, ਜੋ ਕਿ ਤੁਹਾਡਾ ਹੈਗਾ ਤਾਂ ਸਹੀ ਹੈ, ਨਹੀਂ ਕਿ ਤੁਸੀਂ ਖੁਲਵਾ ਲਓ। ਜ਼ਮੀਨ ਜਾਂ ਕਿਰਾਏ ਦਾ ਸਬੂਤ, ਜਿਹੜੀ ਤੁਸੀਂ ਜਿੱਥੇ ਰਹਿੰਦੇ ਜੇ ਉਹਦੀ ਰਜਿਸਟਰੀ ਪੱਕੀ ਤੇ ਪਸ਼ੂ ਪਾਲਣ ਸੰਬੰਧੀ ਜਾਣਕਾਰੀ ਜਾਂ ਰਜਿਸਟ੍ਰੇਸ਼ਨ, ਪਸ਼ੂ ਪਾਲਣ ਦੀ ਤੁਹਾਨੂੰ ਕਿੰਨੀ ਕੁ ਜਾਣਕਾਰੀ ਹੈਗੀ, ਇਸ ਸੰਬੰਧੀ ਪੂਰੀ ਜਾਣਕਾਰੀ, ਉਸ ਦੇ ਬਾਰੇ ਇੱਕ ਸਰਟੀਫਿਕੇਟ ਹੋਵੇਗਾ, ਉਹ ਤੁਹਾਨੂੰ ਤਿਆਰ ਕਰਵਾਉਣਾ ਪਵੇਗਾ। ਤੇ ਇਹ ਸਰਟੀਫਿਕੇਟ ਤਿਆਰ ਕਰਵਾਉਣ ਵਾਸਤੇ ਤੁਹਾਨੂੰ ਗਊਸ਼ਾਲਾ ਜਾਣਾ ਪਵੇਗਾ, ਉੱਥੇ ਤੁਸੀਂ ਤਿਆਰ ਕਰਵਾ ਸਕਦੇ ਜੇ ਕਿ ਤੁਹਾਨੂੰ ਪਸ਼ੂ ਪਾਲਣ ਦੇ ਵਧੀਆ ਮਾਹਿਰ ਹੋ। ਪਾਸਪੋਰਟ ਸਾਈਜ਼ ਤੁਹਾਡੀ ਫੋਟੋ ਲੱਗੇਗੀ ਇਸ ਦੇ ਵਿੱਚ। ਇਸ ਦੇ ਵਿੱਚ ਜੋ ਤੁਹਾਡੀ ਅਰਜ਼ੀ ਦੇਣ ਦੀ ਪ੍ਰਕਿਰਿਆ ਤੇ ਤੁਹਾਨੂੰ ਤਰੀਕਾ ਪਹਿਲਾਂ ਦੱਸ ਦਿੰਦੇ ਹਾਂ ਕਿ ਤੁਸੀਂ ਪਹਿਲਾਂ ਕਿਤੇ ਆਪਣੇ ਸਰਟੀਫਿਕੇਟ ਚੱਕ ਕੇ ਇੱਧਰ ਉੱਧਰ ਘੁੰਮਦੇ ਫਿਰੋ। ਆਪਣੇ ਨੇੜਲੇ ਬੈਂਕ ਸ਼ਾਖਾ ਤੇ ਜਾਓ, ਉੱਥੇ ਪਸ਼ੂ ਪਾਲਣ ਲੋਨ ਸਕੀਮ ਦੋ ਫਾਰਮ 2025 ਭਰੋ। ਜੇਕਰ ਤੁਸੀਂ 2025 ਵਿੱਚ ਭਰਦੇ ਜੇ ਤਾਂ 2025 ਭਰੋ, ਜੇਕਰ ਇਸ ਤੋਂ ਇੱਕ ਅੱਧੇ ਸਾਲ ਬਾਅਦ ਭਰੋਗੇ ਤਾਂ 2026 ਦਾ ਫਾਰਮ ਲੱਗੇਗਾ। ਤੇ ਇਸ ਦੇ ਵਿੱਚ ਸਾਰੇ ਦਸਤਾਵੇਜ਼ ਤੁਹਾਨੂੰ ਜਮ੍ਹਾਂ ਕਰਨੇ ਹੋਣਗੇ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ। ਜੇਕਰ ਨਹੀਂ ਵੀਡੀਓ ਪੂਰੀ ਵੇਖੀ ਤਾਂ ਪੂਰੀ ਵੇਖਿਓ ਜੀ। ਇਹ ਨੰਬਰ 4 ਤੇ ਇਸ ਦੇ ਵਿੱਚ ਬੈਂਕ ਦੀ ਅਧਿਕਾਰੀ ਵੱਲੋਂ ਜਾਂਚ ਤੋਂ ਬਾਅਦ ਤੁਹਾਨੂੰ ਲੋਨ ਮਨਜ਼ੂਰ ਕੀਤਾ ਜਾਵੇਗਾ। ਪਹਿਲਾਂ ਬੈਂਕ ਦੇ ਅਧਿਕਾਰੀ ਇਸ ਦੇ ਵਿੱਚ ਜਾਂਚ ਕਰਨਗੇ ਕਿ ਤੁਸੀਂ ਆਪਣੇ ਸਹੀ ਟਿਕਾਣੇ ਤੇ ਰਹਿੰਦੇ ਜੇ, ਤੁਹਾਡਾ ਰਿਕਾਰਡ ਕਿਵੇਂ ਦਾ, ਤੁਹਾਡੀ ਅਤੇ ਤੁਹਾਡੇ ਪਰਿਵਾਰਿਕ ਮੈਂਬਰਾਂ ਦੀ ਜਾਣਕਾਰੀ, ਯਾਨੀ ਕਿ ਤੁਹਾਡੇ ਤੇ ਕੋਈ ਕੋਰਟ ਕੇਸ ਤਾਂ ਨਹੀਂ ਹੈਗਾ, ਤੁਹਾਡੇ ਸ਼ਰੀਕੇ ਵਿੱਚ ਤੁਹਾਡਾ ਕਿਵੇਂ ਬਹਿਣ ਉੱਠਣਾ, ਇਹ ਸਾਰੀ ਜਾਣਕਾਰੀ ਕਲੈਕਟ ਕਰਨ ਤੋਂ ਬਾਅਦ ਹੀ ਤੁਹਾਡਾ ਲੋਨ ਮਨਜ਼ੂਰ ਕੀਤਾ ਜਾਵੇਗਾ। ਇਸ ਤੋਂ ਬਾਅਦ ਤੁਸੀਂ ਹੈਲਪਲਾਈਨ ਨੰਬਰ ਤੇ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਜੇ। ਤੇ ਜੇਕਰ ਤੁਹਾਨੂੰ ਲੋਨ ਚੱਕਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਲੋਨ ਜਦੋਂ ਤੁਸੀਂ ਚੱਕ ਲੈਂਦੇ ਤੁਹਾਨੂੰ ਕੋਈ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ, ਉਸ ਵਾਸਤੇ ਤੁਹਾਡੇ ਕੋਲ ਇੱਕ ਹੈਲਪਲਾਈਨ ਨੰਬਰ ਵੀ ਤੁਹਾਨੂੰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਨੰਬਰ ਹੈਗਾ 18 180 ਤੇ 22 22। ਇਹ ਤੁਸੀਂ ਨੰਬਰ ਡਾਇਲ ਕਰਕੇ ਤੁਸੀਂ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਤੁਸੀਂ ਲੋਨ ਕਿਸ ਤਰ੍ਹਾਂ ਚੱਕ ਸਕਦੇ ਜੇ, ਕੀ ਕੀ ਤੁਹਾਨੂੰ ਚਾਹੀਦਾ, ਕੀ ਕੀ ਦਸਤਾਵੇਜ਼ ਚਾਹੀਦੇ ਨੇ, ਕਿਉਂਕਿ ਸਮੇਂ ਅਨੁਸਾਰ ਬੈਂਕਾਂ ਦੀਆਂ ਸ਼ਰਤਾਂ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਜਾਂਦਾ ਹੈ। ਜਿਵੇਂ ਜਿਵੇਂ ਟਾਈਮ ਲੰਘਦਾ ਹੈ, ਉਵੇਂ ਉਵੇਂ ਨਿਯਮਾਂ ਵਿੱਚ ਬਦਲਾਅ ਵੀ ਕਰ ਦਿੱਤਾ ਜਾਂਦਾ। ਜੇਕਰ ਤੁਸੀਂ ਦੀਵਾਲੀ ਤੋਂ ਪਹਿਲਾਂ ਇਹ ਵੀਡੀਓ ਵੇਖ ਰਹੇ ਹੋ ਤਾਂ ਇਹ ਸ਼ਰਤਾਂ ਸੇਮ ਹੀ ਰਹਿਣਗੀਆਂ। ਜੇਕਰ ਵੀਡੀਓ ਦੀਵਾਲੀ ਤੋਂ ਬਾਅਦ ਵੇਖੋਗੇ, ਦੀਵਾਲੀ ਤੋਂ ਬਾਅਦ ਇਹ ਸ਼ਰਤਾਂ ਬਦਲ ਜਾਣਗੀਆਂ, ਤੁਹਾਨੂੰ ਪਹਿਲਾਂ ਦੱਸ ਦਿੱਤਾ ਜਾਂਦਾ ਹੈ। ਤੇ ਜੇਕਰ ਤੁਸੀਂ ਦੀਵਾਲੀ ਤੋਂ ਬਾਅਦ ਇਹ ਵੀਡੀਓ ਵੇਖੋ ਤਾਂ ਸਰਕਾਰੀ ਨਿਯਮਾਂ ਅਨੁਸਾਰ ਪਹਿਲਾਂ ਆਪਣੀ ਬੈਂਕ ਸ਼ਾਖਾ ਵਿੱਚ ਜਾਓ, ਉੱਥੋਂ ਪਹਿਲਾਂ ਫਾਰਮ ਭਰਨ ਤੋਂ ਪਹਿਲਾਂ ਉਹਨਾਂ ਦੀ ਸ਼ਰਤਾਂ ਉਹਨਾਂ ਦੇ ਵੇਖੋ, ਕਿੰਨੇ ਪਰਸੈਂਟ ਤੁਹਾਨੂੰ ਸਬਸਿਡੀ ਦਿੱਤੀ ਜਾਵੇਗੀ ਅਤੇ ਤੁਹਾਨੂੰ ਕਿਹੜਾ ਕਿਹੜਾ ਕ੍ਰਾਈਟੇਰੀਆ ਪੂਰਾ ਕਰਨਾ ਪੈਣਾ ਹੈ, ਤੁਹਾਡੇ ਕਿਹੜੇ ਕਿਹੜੇ ਦਸਤਾਵੇਜ਼, ਕਿਸ ਤਰ੍ਹਾਂ ਤੁਹਾਨੂੰ ਕੀ ਕੀ ਕਰਨਾ ਪੈਣਾ ਹੈ। ਸਾਰੀਆਂ ਸ਼ਰਤਾਂ ਪਹਿਲਾਂ ਉਹਨਾਂ ਦੀਆਂ ਪੁੱਛੋ, ਉਹਨਾਂ ਤੋਂ ਗੱਲਬਾਤ ਕਰੋ ਉਹਨਾਂ ਨਾਲ ਚੰਗੀ ਤਰ੍ਹਾਂ ਆਪਣੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜਾ ਕੇ, ਫਿਰ ਉਸ ਤੋਂ ਬਾਅਦ ਹੀ ਤੁਸੀਂ ਆਪਣਾ ਲੋਨ ਅਪਲਾਈ ਕਰੋ। ਤੇ ਤੁਹਾਨੂੰ ਮੁਫਤ ਲੋਨ ਕਿਸ ਤਰ੍ਹਾਂ ਮਿਲ ਸਕਦਾ? ਇਹ ਤੁਸੀਂ 2 ਲੱਖ ਦਾ ਲੋਨ ਚੱਕ ਕੇ ਜਿਸ ਦੇ ਵਿੱਚੋਂ 60,000 ਰੁਪਏ ਭਰ ਦਿਓਗੇ ਤਾਂ ਤੁਹਾਨੂੰ 1,40,000 ਰੁਪਏ ਬਚ ਜਾਵੇਗਾ, ਜਿਸ ਤਰ੍ਹਾਂ ਤੁਹਾਨੂੰ ਬਚਤ ਹੋ ਜਾਵੇਗੀ, 1,40,000 ਰੁਪਏ ਦਾ ਮੁਫਤ ਲੋਨ ਤੁਹਾਨੂੰ ਹੋ ਜਾਵੇਗਾ।